ਬੜਾ ਦਿਲ ਕਰੀ ਜਾਂਦਾ ਬਟਨ ਦੱਬਣ ਨੂੰ ਝਾੜੂ ਵਾਲਾ। ਸੋ ਮੈਂ ਸੁਪਰੀਮ ਕੋਰਟ 'ਚ ਲੜ ਰਿਹਾ ਪੰਜਾਬ ਦੇ ਹੱਕਾਂ ਲਈ, ਮੈਂ ਗਵਰਨਰ ਨਾਲ ਲੜ ਰਿਹਾ ਪੰਜਾਬ ਦੇ ਹੱਕਾਂ ਲਈ, ਮੈਂ ਸੈਂਟਰ ਨਾਲ ਲੜ ਰਿਹਾ ਪੰਜਾਬ ਦੇ ਹੱਕਾਂ ਲਈ। ਬਸ ਮੈਨੂੰ ਇਹ ਥੋੜਾ ਜਿਹਾ ਹੌਸਲਾ ਦੇ ਦਿਓ। ਲੜੂੰਗਾ ਤਾਂ ਹੈਗਾ ਮੈਂ, ਮੈਂ ਕੋਈ ਲੜਾਈ ਤੋਂ ਭੱਜਣਾ ਨਹੀਂ, ਪਰ ਇਹਨਾਂ ਮੈਂ ਕਿ ਮੈਂ ਇਕੱਲਾ ਰਹਿ ਜਾ, ਤੁਸੀਂ ਮੇਰਾ ਸਾਥ ਦਿਓ, ਕਿਉਂਕਿ ਇਹ ਬਹੁਤ ਵੱਡਾ ਸੱਤਰ ਸਾਲ ਪੁਰਾਣਾ ਉਲਝਿਆ ਹੋਇਆ ਤਾਣਾ, ਇਹ ਠੀਕ ਤਾਂ ਹੋਊਗਾ ਤੁਸੀਂ ਸਾਥ ਦਿਓਗੇ। ਨੌਜਵਾਨ ਮੁੰਡਿਆਂ ਦਾ ਮੈਨੂੰ ਜੋਸ਼ ਚਾਹੀਦਾ, ਬਜ਼ੁਰਗਾਂ ਦਾ ਮੈਨੂੰ ਤਜਰਬਾ ਤੇ ਹੋਸ਼ ਚਾਹੀਦਾ। ਜਦੋਂ ਜੋਸ਼ ਤੇ ਹੋਸ਼ ਇਕੱਠੇ ਹੋ ਜਾਣ, ਕਿਉਂਕਿ ਬਜ਼ੁਰਗਾਂ ਨੇ ਬਹੁਤ ਸਾਰੀਆਂ ਹਨੇਰੀਆਂ ਤੂਫਾਨ ਝੱਲੇ ਹੋਏ ਨੇ, ਇਹਨੂੰ ਪਤਾ ਹੈ ਕਿ ਕਾਕਾ ਇੱਥੋਂ ਐ ਨਹੀਂ ਐ ਹੁੰਦਾ। ਔਰ ਪਹਿਲਾ ਮੁੱਖ ਮੰਤਰੀ ਹੈ, ਮੈਨੂੰ ਤਾਂ ਕਿਸੇ ਨੇ ਕੱਲ ਲਿਖ ਕੇ ਭੇਜਿਆ ਮਹੀਨਾ ਕੁ ਪਹਿਲਾਂ ਕਿ ਜਿਹਨੂੰ ਅਸੀਂ ਬਾਈ ਜੀ ਵਾਲੇ ਤਾਂ ਨੇੜੇ ਨਹੀਂ ਲੱਗਣ ਦਿੰਦੇ ਸੀ, ਪਹਿਲਾਂ ਵਾਲੇ ਤਾਂ ਨੇੜੇ ਨਹੀਂ ਲੱਗਣਾ। ਆ ਇੱਕ ਮੁੰਡੇ ਨੇ ਫੋਟੋ ਖਿੱਚੀ ਹੋਣੀ ਹੈ। ਹੈ ਜੀ।
ਆ ਸੀਐਮ ਸਾਹਿਬ ਪਹਿਲੇ ਦੇਖਿਆ ਭਗਵੰਤ ਮਾਨ ਜੀ, ਇਹਨਾਂ ਨਾਲ ਅਸੀਂ ਦਿਲੋਂ ਜੁੜੇ ਆ। ਇਹਨਾਂ ਨੂੰ ਮਾੜਾ ਜਿਹਾ ਕਿਹਾ, ਮੈਂ ਕਿਹਾ ਸਰ selfie ਖਿਚਾਉਣੀ, ਕਹਿੰਦੇ ਖਿਚਾ ਲਾਓ। ਪਹਿਲੇ ਵਾਲੇ ਕਿੱਥੇ, ਉਹਦਾ ਡਾਂਗਾ ਮਾਰਦੇ ਸੀ, ਨੇੜੇ ਵੀ ਨੀ ਲੱਗੇ।
ਸੋ ਮੈਂ ਮੈਂ ਕੋਈ ਮੁੱਖ ਮੰਤਰੀ ਨਹੀਂ, ਮੈਂ ਤੁਹਾਡਾ ਪੁੱਤ, ਕਿਸੇ ਦਾ ਛੋਟਾ ਭਾਈ, ਕਿਸੇ ਦਾ ਵੱਡਾ ਭਾਈ, ਕਿਸੇ ਦਾ ਭਤੀਜਾ। ਸੋ ਮੈਂ ਉਹ ਬਣ ਕੇ ਤੁਹਾਡੇ ਕੋਲ ਵਿਚਰਦਾ ਰਹਿਣਾ ਤੇ ਕੋਈ ਮੈਨੂੰ ਪੈਸੇ ਦਾ ਜਾਂ ਕੋਈ ਲਾਲਚ ਨਹੀਂ। ਉਹ ਉਹ ਤਾਂ ਗੱਲਾਂ ਛੱਡਿਆ ਏ ਜੀ। ਉਹ ਤਾਂ ਮੈਨੂੰ ਪ- ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦੇ ਆ, ਤੁਹਾਡਾ ਕਿਉਂ ਨਹੀਂ ਹੋਇਆ? ਸਵਾ ਦੋ ਸਾਲ ਹੋ ਗਏ। ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਤੇ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਇੰਨਾ ਫਰਕ ਹੈ। ਸੋ ਮੈਨੂੰ ਦੌਲਤਾਂ ਦੌਲਤਾਂ ਸ਼ੋਹਰਤਾਂ ਵਾਲੀਆਂ ਬੁਲੰਦੀਆਂ ਤੁਸੀਂ ਮੈਨੂੰ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਹੀ ਦਿਖਾਤੀਆਂ ਸੀ। ਫਿਰ ਰੱਬ ਨੇ ਮੇਰੀ ਇੱਧਰ ਡਿਊਟੀ ਲਾਈ ਹੈ। ਪਹਿਲਾਂ ਕੈਸਟਾ ਸੀਡੀਆਂ 'ਚ ਵੀ ਇਹੀ ਗੱਲ ਕਰਦਾ ਸੀ ਕਿ ਲੁੱਟੋ ਨਾ, ਆਹ ਲੁੱਟ ਰਹੇ ਨੇ, ਆਹ ਕੁੱਟ ਰਹੇ ਨੇ, ਸਿਸਟਮ ਦੇ ਖਿਲਾਫ ਬੋਲਦਾ ਸੀ। ਹੁਣ ਸਿਸਟਮ ਬਦਲਣ ਦੀ ਤਾਕਤ ਦੇਤੀ, ਤਾਂ ਇਹੀ ਅਰਦਾਸ ਕਰਦੇ ਹਾਂ ਸਵੇਰੇ ਸ਼ਾਮ ਕਿ ਪ੍ਰਮਾਤਮਾ ਕੋਈ ਇਹੋ ਜਿਹਾ ਫੈਸਲਾ ਨਾ ਕਰਾ ਲਈ ਕਿ ਕਿਸੇ ਮੇਰੇ ਫੈਸਲੇ ਨਾਲ ਕਿਸੇ ਘਰ ਦਾ ਚੁੱਲ੍ਹੇ ਦੀ ਅੱਗ ਬੁਝਦੀ ਹੋਵੇ। ਔਰ ਸਮੱਤ ਬਖਸ਼ੀ, ਬਲ ਬਖਸ਼ੀ, ਜਿੰਨੀ ਕੁ ਇੱਜ਼ਤ ਬਖਸ਼ਤੀ ਬਸ ਇਹ ਕਾਇਮ ਰਹੇ, ਭਾਵੇਂ ਵਧਾਈ ਨਾ ਪਰ ਘਟਣ ਨਾ ਦੇਈ। ਸੋ ਵੀਰੋ ਵੀਰੋ ਅਰਵਿੰਦ ਕੇਜਰੀਵਾਲ ਨੂੰ ਅੰਦਰ ਕਰਕੇ ਇਸ 'ਚ ਇਹ ਸੋਚਦੇ ਸੀ ਕਿ ਪਤਾ ਨਹੀਂ ਆਵਾਜ਼ ਬੰਦ ਕਰ ਦਾਂਗੇ, ਪਾਰਟੀ ਖਤਮ ਕਰ ਦਾਂਗੇ। ਪਾਰਟੀ ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ, ਦਰਿਆਵਾਂ ਨੂੰ ਨੱਕੇ ਨਹੀਂ ਲੱਗ ਸਕਦੇ ਮੋਦੀ ਸਾਹਿਬ। ਤੁਸੀਂ ਗਲਤਫਹਿਮੀ ਚੋਂ ਗਲਤਫਹਿਮੀ ਚੋਂ ਕਿ ਸਾਡੇ ਪ੍ਰਧਾਨ ਨੂੰ ਅੰਦਰ ਕਰਕੇ, ਪ੍ਰਧਾਨ ਨੂੰ ਤਾਂ ਅੰਦਰ ਕਰ ਦੋਗੇ, ਪਰ ਜਿਹੜੀ ਉਹਦੀ ਸੋਚ ਪੈਦਾ ਹੋ ਗਈ ਆਹ ਕਰੋੜਾਂ ਬੰਦੇ, ਲੱਖਾਂ ਬੰਦੇ, ਉਹਨੂੰ ਕਿਵੇਂ ਅੰਦਰ ਕਰੋਗੇ ਜੀ? ਕੀ ਸੋਚ ਨੂੰ ਕਿਵੇਂ ਅੰਦਰ ਕਰ ਦੋਗੇ ਤੁਸੀਂ?